ਆਹ ਦੇਖ ਲਓ ਮਿੱਤਰੋ ਭਰਾਵੋ, ਐ ਵੱਢਣੀਆਂ ਪੈਂਦੀਆਂ ਲੱਕੜਾਂ। ਸਿਆਲ ਦਾ ਟਾਈਮ ਆ ਹਨਾ ਕਾਲਿਆ?
ਹੂੰ।
ਸਿਆਲ ਦੇ ਟਾਈਮ 'ਚ ਵੀ ਮੁੜਕਾ ਰਿਹਾ ਜਸਨ ਪੁੱਤ, ਕਬਾੜੇ ਤੇ ਇੰਨਾ ਜ਼ੋਰ ਲੱਗਦਾ।
ਤੇ ਹੋਰ।
ਆਹ ਦੇਖ, ਸਿਆਲ ਦਾ ਟਾਈਮ ਆ, ਮੁੜਕਾ ਆ ਰਿਹਾ ਜਸਨ ਓਏ। ਸੂਲਾਂ ਦੇਖ ਕਿੱਡੀਆਂ ਭੈੜੀਆਂ ਸੂਲਾਂ ਹਨਾ,
ਬੋਲਿਆ ਵੀ ਕਰ, ਤੂੰ ਵੀ ਬੋਲ ਪਿਆ ਕਰ ਦੱਸ।
ਹੂੰ।
ਹੈ ਨਾ,
ਹੂੰ।
ਕਹਿੰਦਾ ਕਰ ਹਾਂ ਹਾਂ ਉੱਚਾ।
ਕਬਾੜੇ ਵਰਗੀਆਂ ਭਰਾਵਾ। ਆਹ ਲੈ ਕੇ ਚੱਲੀਏ ਚਾਂਬੜਾਂ ਜੀਆਂ ਹੈਂ, ਲੈ ਕੇ ਚੱਲਣੀਆਂ, ਵਧੀਆ ਮੱਚਣਗੀਆਂ ਨਾ।
ਹਾਂ ਹਾਂ। ਹੋਰ। ਇਹੀ ਤਾਂ ਕੰਮ ਦੇਣਗੀਆਂ।
ਹਾਂ ਹਾਂ, ਉਹਨੂੰ ਉੱਥੇ ਚੜਾਤਾ ਤਾਂ ਹੈ, ਉਹਨੂੰ ਤਾਂ ਚੜਾਤਾ, ਦਿਖਾ ਕੇ ਲਿਆ ਉਹਨੂੰ।
ਹਾਂ।
ਅਕਬਰ ਕਹਦੇ ਉਹ ਚੜਿਆ ਬੈਠਾ ਵਾ
ਆ ਬੈਠਾ ਜੀ ਨਕਵਾਰ, ਦੇਖੋ ਜੀ।
ਅਕਬਰ ਹੋ ਬੈਠਾ। ਤੇ ਭਰਾਵਾ ਅਸੀਂ ਐ ਤੋੜੀ ਜਾਂਦੇ ਲੱਕੜਾਂ। ਬਾਈ ਬਣ ਕੇ ਵੀਡੀਓ ਨੂੰ ਲਾਇਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਸਾਡੀ ਨੂੰ ਯਾਰ, ਹੱਥ ਬੰਨ ਕੇ ਬੇਨਤੀ ਹੈ ਤੁਹਾਡੇ ਮੂਹਰੇ। ਔਖੀ ਆ ਭਰਾਵੋ ਵੀਡੀਓ ਵੀ ਬਣਾਉਣੀ ਆ, ਤੇ ਗਰੀਬ ਨੂੰ ਬਹੁਤ ਔਖਾ ਸਿਆਲ ਚ ਮਿੱਤਰੋ। ਆਹ ਦੇਖ ਲਓ ਹਾਲ, ਕੀ ਹਾਲ ਹੋਇਆ ਕਿਉਂ ਕਰਿਆ ਓਏ, ਬਹੁਤ ਔਖਾ ਹਾਲ ਆ।
ਹੋਰ।
ਆਹ ਤਾਂ ਸੁੱਕੀਆਂ ਜਮਾ ਹਨਾ,
ਹੂੰ।
ਸੂਲਾਂ ਤਾਂ ਹੈਗੀਆਂ ਥੋੜੀਆਂ ਆਈਆਂ, ਤੰਗ ਕਰਦੀਆਂ ਤੇ ਐ ਬਰੀਕ ਆ ਸੂਲਾਂ ਵਾਲੀਆਂ।
ਹਾਂ। ਹੂੰ।
ਚੱਲ ਮੱਚਣਗੀਆਂ ਆਪੀ, ਚੁੱਲ੍ਹੇ 'ਚ ਮਚਾ ਦੇਣੀਆਂ ਬੁੜੀਆਂ ਹਨਾ।